ਅਜੋਕੇ ਸਮੇਂ ਦੇ ਵਿੱਚ ਪੰਜਾਬ ਦੀ ਜਵਾਨੀ ਵਿਦੇਸ਼ ਜਾਣਾ ਚਾਹੁੰਦੀ ਹੈ, ਪਰ ਪਹਿਲਾਂ ਨਾਲੋਂ ਹਾਲਾਤ ਕਾਫੀ ਵੱਡੇ ਅ, ਦੇਸ਼ਾਂ ਦੇ ਵਿੱਚ ਬਦਲੇ ਹੋਏ ਨੇ। ਪਰ ਜੇਕਰ ਤੁਸੀਂ ਥੋੜੇ ਪੈਸੇ ਦੇ ਵਿੱਚ ਵਧੀਆ ਕਮਾਈ ਕਰਨਾ ਚਾਹੁੰਦੇ ਹੋ ਤੇ ਇਸ ਸਮੇਂ ਗਲਫ ਕੰਟਰੀਆਂ ਨੇ ਉਹ ਤੁਹਾਡੇ ਲਈ ਬੈਸਟ ਹੈ। ਇੰਦਰ ਜੀ, ਅ, ਪਹਿਲਾਂ ਤਾਂ ਤੁਹਾਡਾ khabarnama ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਤੁਹਾਡਾ ਵੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਨੂੰ ਤੁਸੀਂ ਵਿਜ਼ਿਟ ਕੀਤਾ ਸਾਡੇ ਆਫਿਸ ਨੂੰ ਔਰ ਜਿਹੜੀ ਇਹ ਨਿਊਜ਼ ਹੈਗੀ ਹੈ, ਵੱਧ ਤੋਂ ਵੱਧ ਜਿਹੜਾ ਤੁਸੀਂ ਅ, ਤੁਹਾਡੇ ਥਰੂ ਮਾਧਿਅਮ ਰਾਹੀਂ ਜਿਹੜੀ ਵੱਧ ਤੋਂ ਵੱਧ ਬੱਚਿਆਂ 'ਚ ਜਾਏਗੀ। ਸੋ ਤੁਹਾਡਾ welcome ਹੈ ਜੀ ਸਭ ਤੋਂ ਪਹਿਲਾਂ।
ਇੰਦਰ ਜੀ, ਆਪਾਂ ਗੱਲ ਕਰੀਏ ਤਾਂ ਇੱਕ ਸਮਾਂ ਸੀ ਲੋਕ ਕੈਨੇਡਾ ਨੂੰ ਦੌੜ ਪਾਦੇ, ਯੂ ਐਸ ਏ ਪਾਸੇ ਨੂੰ ਜਾਂਦੇ ਸੀ, ਡੋਂਕੀ ਦਾ ਸਿਸਟਮ ਲੈਂਦੇ ਸੀ।
ਜੀ।
ਪਰ ਹੁਣ ਕਿਤੇ ਨਾ ਕਿਤੇ ਜਿਹੜਾ ਹੁਣ ਲੋਕ ਉਧਰ ਵੀ ਕ- ਕਾਫੀ ਰੂਲ ਚੇਂਜ ਹੋ ਗਏ ਆ, ਮਹਿੰਗੇ ਵੀ ਬਹੁਤ ਹੋ ਜਾਂਦਾ। ਹੁਣ ਤੁਸੀਂ ਲਗਾਤਾਰ ਗੋਲਫ ਦੇ ਅ, ਭੇਜ ਰਹੇ ਹੋ ਜਵਾ- ਨੌਜਵਾਨਾਂ ਨੂੰ, ਲੱਖ ਸਾਰੀ ਤੁਹਾਡੀਆਂ ਵੀਡੀਓ ਦੇਖ ਰਹੇ ਨੇ ਅਸੀਂ, ਅਸੀਂ ਤਾਂ ਹੀ ਇਹ ਪਹੁੰਚ ਰਹੇ ਹਾਂ ਕਿ ਵਾਕਈ ਇਹ ਚੀਜ਼ ਹੋ ਰਹੀ ਹੈ ਕਿ ਨਹੀਂ। ਕਿੰਨਾ ਕੁ ਇੱਧਰ ਨੂੰ ਪਹਿਲਾਂ ਆਪਾਂ ਗੱਲ ਕਰੀਏ, ਉਤਸ਼ਾਹ ਹੈਗਾ ਨੌਜਵਾਨਾਂ ਦੇ ਵਿੱਚ ਜਿਹੜਾ ਗੋਲਫ?
ਜੀ ਦੇਖੋ, ਅ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਨੀ ਚਾਹੂੰਗਾ ਗਲਫ ਕੰਟਰੀਆਂ ਦਾ ਜਿਹੜਾ ਕੰਮ ਹੈਗਾ, ਜੇ ਗੱਲ ਕਰੀਏ ਵੀ ਅੱਜ ਤੋਂ ਪਚਵੰਜਾ ਸਾਲ ਪਹਿਲਾਂ ਤੋਂ ਕੰਮ ਜਿਹੜਾ ਗਲਫ ਕੰਟਰੀਆਂ ਦਾ ਕੰਮ ਚੱਲਿਆ ਆ ਰਿਹਾ ਹੈਗਾ ਔਰ ਅੱਜ ਦੇ ਟਾਈਮ 'ਚ ਜੇ ਗੱਲ ਕਰੀਏ Dubai ਦੀ ਗੱਲ ਕਰੀਏ, ਅਸੀਂ ਮੇਨ ਫੋਕਸ ਕਰਦੇ ਹਾਂ Dubai ਦੇ ਵਿੱਚ, ਨਾ ਸਾਊਦੀ ਅਰੇਬੀਆ ਤੋਂ ਉੱਤੇ ਵੀ ਜੇ ਗੱਲ ਕਰੀਏ ਤਾਂ Dubai ਸਭ ਤੋਂ ਉੱਤੇ ਹੈਗਾ ਆ। ਗੱਲ ਕਰੀਏ ਜਿਹਨਾਂ ਸਿੰਗਰਾਂ ਦੀ, ਬਹੁਤ ਸਾਰੇ ਸਿੰਗਰ ਹੈਗੇ ਜਿਹੜੇ Dubai ਐਜ਼ ਅ ਸੇਫਟੀ ਪਰਪਸ ਨੂੰ Dubai ਮੂਵ ਔਨ ਹੋ ਰਹੇ ਆ। ਬਹੁਤ ਤਰ੍ਹਾਂ ਦੇ ਟਰਾਂਸਪੋਰਟਰ ਨੇ ਜਿਹੜੇ ਕੈਨੇਡਾ ਤੋਂ ਆਪਦੇ ਟਰੱਕ ਵੇਚ ਕੇ ਜਿਨ੍ਹਾਂ ਨੇ Dubai ਦੇ ਵਿੱਚ ਆਪਦੀਆਂ ਟਰਾਂਸਪੋਰਟਾਂ ਓਪਨ ਕਰਨੀਆਂ ਸ਼ੁਰੂ ਕਰ ਦਿੱਤੀਆਂ ਜੀ। ਕਾਰਨ ਕਿਉਂ? ਸਭ ਤੋਂ ਪਹਿਲਾਂ ਤਾਂ ਸੇਫ ਹੈਗਾ ਹੈ, ਠੀਕ ਹੈ ਜੀ। ਫਿਰ ਜਿਹੜੀ ਉੱਥੋਂ ਦੀ ਇਮੀਰੇਟਸ ਆਈਡੀ ਬਣਦੀ ਹੈਗੀ, ਉੱਥੋਂ ਦੀ ਇਮੀਰੇਟਸ ਆਈਡੀ ਨੂੰ ਯੂਰਪ ਦੇ ਬਹੁਤੇ ਕੰਟਰੀਆਂ ਦੇ ਜਿਹੜੇ ਵੀਜ਼ੇ ਹੈਗੇ, ਜਿਵੇਂ ਮੋਸਟਲੀ ਬੱਚਿਆਂ ਦਾ ਚਾਅ ਹੁੰਦਾ ਵੀ ਅਸੀਂ ਯੂਰਪ ਜਾਈਏ, ਆਪਾਂ ਅਕਸਰ ਵੇਖਦੇ ਹੈਗੇ ਹਾਂ ਲੋਕਾਂ ਨਾਲ ਠੱਗੀਆਂ ਹੋ ਜਾਂਦੀਆਂ ਯੂਰਪ ਦੇ ਵੀਜ਼ਿਆਂ ਨੂੰ ਲੈ ਕੇ, ਠੀਕ ਹੈ ਜੀ। ਉਹ ਸ- Dubai ਦੇ ਵਿੱਚ ਜਾ ਕੇ ਤੁਸੀਂ ਜਿਹੜਾ ਉੱਥੋਂ ਦਾ ਤੁਹਾਡਾ ਆਈਡੀ ਕਾਰਡ ਬਣਨਾ ਜੀ, ਜਿਵੇਂ ਆਈਡੀ ਆਪਣੇ ਆਧਾਰ ਕਾਰਡ ਬਣਦਾ, ਤਾਂ ਉੱਥੋਂ ਜਿਹੜੀ ਇਮੀਰੇਟਸ ਆਈਡੀ ਬਣਦੀ ਹੈਗੀ ਆ ਉਹਦੀ ਬੜੀ ਵੈਲਿਊ ਹੈਗੀ ਹੈ ਜੀ। ਅਕਾਊਂਟ 'ਚ ਉੱਥੇ ਤੁਹਾਡੀ ਕੰਪਨੀ ਸੈਲਰੀ ਬਣਦੀ ਹੈ, ਸੈਲਰੀਆਂ ਮੇਨਟੇਨ ਕਰੋ ਆਪਦੇ ਤੁਸੀਂ ਔਰ ਉੱਥੇ ਵੀ ਬੱਚੇ ਯੂਰਪ ਉੱਥੋਂ ਗਾਂਹ ਬੱਚੇ ਨਿਕਲ ਰਹੇ ਆ। ਤਾਂ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਵੇਂ ਪਹਿਲਾਂ ਕਾਫੀ ਬੱਚੇ ਜਿਹੜੇ ਉੱਥੋਂ ਅੱਗੇ ਮੂਵ ਔਨ ਹੋ ਗਏ ਆ, ਜਿਹੜੇ ਕਿ ਇੰਡੀਆ ਤੋਂ ਪੰਦਰਾਂ ਪੰਦਰਾਂ ਲੱਖ ਲੋਕ ਲਾਉਂਦੇ ਹੈਗੇ ਆ, ਤਾਂ ਉੱਥੋਂ ਤੁਸੀਂ Dubai ਤੋਂ ਯੂਰਪ ਸੈੱਟ ਹੋਣ ਵਾਸਤੇ ਤੁਹਾਨੂੰ ਦੋ ਤਿੰਨ ਚਾਰ ਲੱਖ ਰੁਪਏ ਦਾ ਸਿਰਫ ਅ, ਜਿਹੜਾ ਖਰਚਾ ਤੁਸੀਂ ਕਰ ਸਕਦੇ ਹੈਗੇ ਹੋ। ਕਾਰਨ ਕਿਉਂ? ਤੁਹਾਡੇ ਕੋਲ Dubai ਦਾ ਵੀਜ਼ਾ, ਤੁਹਾਡੇ ਕੋਲੇ ਉੱਥੋਂ ਦੀ ਆਈਡੀ ਹੈਗੀ ਆ, ਤੁਹਾਡੇ ਕੋਲੇ ਉੱਥੋਂ ਦਾ ਐਕਸਪੀਰੀਅੰਸ ਹੈ, ਤਜਰਬਾ। ਕਿਉਂਕਿ ਬਹੁਤ ਹੀ ਅ, ਜਿਹੜੇ ਗੱਲ ਕਰੀਏ Dubai ਦੇ ਵਿੱਚ ਜਿਹੜਾ ਐਕਸਪੀਰੀਅੰਸ ਹੈਗਾ ਆ ਉਹ ਬਿਲਕੁਲ ਜੈਨੂਇਨ ਹੀ ਬਣਨਾ। ਜੋ ਤੁਹਾਡਾ ਵੀਜ਼ਾ ਹੈਗਾ ਤੁਹਾਡੇ ਵੀਜ਼ੇ ਅਕੋਰਡਿੰਗ ਹੀ ਤੁਹਾਡਾ ਐਕਸਪੀਰੀਅੰਸ ਬਣਨਾ ਹੈ ਔਰ ਹਜ਼ਾਰਾਂ ਰੁਪਇਆ ਲਾ ਕੇ ਤੁਸੀਂ ਲੱਖਾਂ ਰੁਪਇਆ ਕਮਾ ਰਹੇ ਹੋ। ਮੈਂ ਤੁਹਾਨੂੰ ਵਿਦ ਪ੍ਰੂਫ ਜਿਹੜਾ ਹੈਗਾ ਆ ਮੇਰੇ ਫੋਨ ਤੇ ਬੱਚਿਆਂ ਦੇ ਮੈਸੇਜ ਆਉਂਦੇ, ਸਾਡੀ ਆਪਦੀ ਰੂਹ ਖੁਸ਼ ਹੁੰਦੀ ਆ ਜਦੋਂ ਬੱਚੇ ਕਹਿੰਦੇ ਵੀ ਸਰ ਸਾਡੀ ਇੱਕ ਲੱਖ ਉੱਨੀ ਹਜ਼ਾਰ ਸੈਲਰੀ ਨਿਕਲੀ ਹੈ, ਸਾਡੀ ਅ, ਵੀਹ ਦਿਨ ਦੀ ਸਰ ਸਾਡੀ ਨੱਬੇ ਹਜ਼ਾਰ ਸੈਲਰੀ ਨਿਕਲੀ ਹੈਗੀ ਆ, ਠੀਕ ਹੈ। ਤਾਂ ਸਾਡੇ ਕੋਲੇ Dubai 'ਚ ਜਾਣ ਵਾਸਤੇ ਤੁਸੀਂ ਅਨਪੜ੍ਹ ਹੈਗੇ ਹੋ ਤਾਂ ਜਾ ਸਕਦੇ ਹੋ, ਉਮਰ ਤੁਹਾਡੀ ਅਠਾਰਾਂ ਸਾਲ ਹੈਗੀ ਤਾਂ ਜਾ ਸਕਦੇ ਹੋ। Steel fixer, mason, carpenter, welder, plumber, drivers, car driver, motorcycle driver, ਸਾਰੇ ਤਰ੍ਹਾਂ ਦੇ। ਸਿਕਿਉਰਿਟੀ ਗਾਰਡ ਦੀ ਜੇ ਗੱਲ ਕਰੀਏ ਤਾਂ ਹਰੇਕ ਮਹੀਨੇ ਹੀ ਜਿਹੜੀ ਸਿਕਿਉਰਿਟੀ ਗਾਰਡ ਦੀ ਇੰਟਰਵਿਊ ਆ ਉਹ ਦਫ਼ਤਰ ਸਾਡੇ ਫਰੀਦਕੋਟ ਹੋਇਆ ਕਰੂਗੀ ਜੀ। ਇਹ ਪਹਿਲਾਂ ਬੱਚਿਆਂ ਨੂੰ ਜਾਣਾ ਪੈਂਦਾ ਸੀ ਚੰਡੀਗੜ੍ਹ, ਦਿੱਲੀ ਔਰ ਬਹੁਤ ਬੱਚਿਆਂ ਦੇ ਨਾਲ ਫਰਾਡ ਹੁੰਦੇ ਸੀਗੇ, ਠੀਕ ਹੈ ਜੀ।
ਫਰਾਡ ਵੀ ਬਹੁਤ ਹੋ ਜਾਂਦਾ।
ਬਹੁਤ ਬਹੁਤ ਜ਼ਿਆਦਾ ਜੀ। ਔਰ ਆਪਾਂ ਫਰੀਦਕੋਟ ਦੇ ਜੰਪਲ ਹੈਗੇ ਆ, ਇੱਥੋਂ ਦੇ ਸੋਲਾਂ ਸਾਲਾਂ ਤੋਂ ਜਿਹੜੀ ਹੈਗੀ ਆਪਾਂ ਸੇਵਾ ਨਿਭਾ ਰਹੇ ਹਾਂ। ਇਸ ਬਹੁਤ ਬੱਚੇ ਸੈੱਟ ਹੋਏ ਆ ਬਾਹਰ ਜਾ ਕੇ। ਤਾਂ।
ਸ਼ੁਕਰ ਹੈ ਪਰਮਾਤਮਾ ਦਾ ਜੀ।
ਉਹੀ ਗੱਲ ਜਿਹੜੀ ਤੁਸੀਂ ਕੀਤੀ ਹੈ ਵਾਕਈ, ਕਿਉਂਕਿ ਕਈ ਵਾਰ ਠੱਗੀ ਹੋ ਜਾਂਦੀ ਹੈ, ਕਹਿ ਕੇ ਹੋਰ ਲਾ ਕੇ ਤੇ ਹੋਰ ਦਿੱਤੇ ਜਾਂਦਾ, ਕਿ ਇਸ ਇਹਨਾਂ ਦੇ ਵਿੱਚ ਵਾਕਈ ਸ਼ੋਰਟੀ ਹੈ ਵੀ ਜਿਹੜੀ ਚੀਜ਼ ਤੁਸੀਂ ਕਹੋਗੇ ਉਹੀ ਮਿਲੇਗੀ?
ਬਿਲਕੁਲ ਜੀ, ਦੇਖੋ ਮੈਂ ਪਿਛਲੇ ਸੋਲਾਂ ਸਾਲ ਤੋਂ ਜਿਹੜੀ ਹੈਗੀ ਹੈ ਸੇਵਾ ਨਿਭਾ ਰਿਹਾ। ਦੋ ਹਜ਼ਾਰ ਮੈਂ ਬਹੁਤ ਗਰਾਊਂਡ ਲੈਵਲ ਤੋਂ ਉੱਠਿਆ ਬੰਦਾ, ਖੁਦ ਮੈਂ ਜਾ ਕੇ Dubai ਦੇ ਵਿੱਚ ਮੈਂ ਗੱਲ ਕਰਾਂ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਮੈਂ ਖੁਦ ਟਰਾਂਸਪੋਰਟ ਦੇ ਵਿੱਚ ਰਿਹਾ, ਮੈਂ ਟਰੱਕਾਂ ਦੇ ਵਿੱਚ ਰਿਹਾ, ਮੈਂ ਆਪਦੇ ਹੱਥੀਂ ਰੋਟੀਆਂ ਪਕਾਈਆਂ ਹੋਈਆਂ। ਤਾਂ ਇਹ ਜਿਹੜਾ ਕੋਈ ਧੰਦਾ ਹੈਗਾ ਆ ਸਾਨੂੰ ਪਿੱਛੋਂ ਚੱਲਿਆ ਨਹੀਂ ਆਇਆ, ਅਸੀਂ ਆਪਦੀ ਮਿਹਨਤ ਦੇ ਉੱਤੇ ਖੜਾ ਕੀਤਾ, ਠੀਕ ਹੈ ਜੀ। ਔਰ ਅਸੀਂ ਖੁਦ ਜਿਹੜੇ ਹੈਗੇ ਆ ਪਸੀਨੇ ਦਾ ਮੁੱਲ ਜਾਣਦੇ ਆ ਔਰ ਪੈਸੇ ਦਾ ਮੁੱਲ ਜਾਣਦੇ ਵੀ ਕਿਸੇ ਦਾ ਜਿਹੜਾ ਪੈਸਾ ਉਹ ਵੇਸਟ ਨਾ ਹੋਵੇ ਸਾਡੇ ਥਰੂ ਜੀ। ਕੰਮ ਧੰਦਾ ਦੇਖੋ ਹਰੇਕ ਨੇ ਕਰਨਾ, ਮੇਰੇ ਮਾਂ ਪਿਓ ਨੇ ਮੈਨੂੰ ਭੇਜਿਆ ਸੀ, ਠੀਕ ਹੈ ਜੀ। ਪੰਦਰਾਂ ਕੁ ਦਿਨ ਤਾਂ ਮੈਨੂੰ ਵੀ ਜਾ ਕੇ ਫੀਲ ਹੋਇਆ ਵੀ ਮੈਂ ਰੋਟੀ ਆਪ ਪਕਾਉਣੀ ਪੈਂਦੀ ਹੈਗੀ ਆ, ਇਹ ਹੱਥਾਂ ਨੇ ਮਿਹਨਤ ਕੀਤੀ ਹੋਈ ਹੈ ਜੀ। ਸੋ ਇਹ ਹੱਥਾਂ ਦੇ ਵਿੱਚ ਮਿਹਨਤ ਕਰਨ ਦੇ ਬਾਵਜੂਦ ਸਾਡੇ ਸਾਡੀ ਆਰਮੀ ਬੈਕਗ੍ਰਾਉਂਡ ਹੈ ਜੀ ਸਾਡੀ ਫੈਮਿਲੀ ਦੀ, ਠੀਕ ਹੈ ਜੀ। ਤਾਂ ਮੈਂ ਆਰਮੀ 'ਚ ਨਹੀਂ ਗਿਆ, ਮੈਂ ਬਿਜ਼ਨਸ ਚੂਜ਼ ਕੀਤਾ, ਮਿਹਨਤ ਕੀਤੀ ਜਾ ਕੇ।
ਹੂੰ
ਸੋ ਮੈਨੂੰ ਇਹੀ ਹੈ ਜਿਹੜੇ ਵੀ ਭੈਣ ਭਰਾ ਦੇ ਘਰ ਦੇ ਵਿੱਚ ਮੇਰੇ ਰਾਹੀਂ ਮੇਰੇ ਥਰੂ ਜੇ ਬੱਚਾ ਬਾਹਰ ਜਾਂਦਾ, ਉਹਨਾਂ ਦਾ ਰੁਜ਼ਗਾਰ ਸੈੱਟ ਹੁੰਦਾ, ਧੀ ਪੁੱਤ ਸੈੱਟ ਹੁੰਦੇ ਹੈਗੇ ਆ, ਤਾਂ ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹੀ ਮਿਲਦੀ ਹੈਗੀ ਆ ਵੀ ਜਦੋਂ ਉਹਨਾਂ ਦੇ ਮਾਂ ਪਿਓ ਜਾਂ ਬੱਚੇ ਬਾਹਰ ਬੈਠੇ ਦੁਆਵਾਂ ਦਿੰਦੇ ਆ, ਮੇਰੇ WhatsApp ਤੇ ਮੈਸੇਜ ਆਏ ਹੁੰਦੇ ਆ ਵੀ ਸਰ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬਹੁਤ ਸੋਹਣੇ ਕੰਮ 'ਚ ਭੇਜਿਆ ਜੀ, ਠੀਕ ਹੈ ਜੀ। ਸੋ ਬਾਬੇ ਦੀ ਮਿਹਰ ਹੈ ਜੀ, ਦਾਤੇ ਦਾ ਸ਼ੁਕਰ, ਅਸੀਂ ਬੜਾ ਮਤਲਬ ਇਮਾਨਦਾਰੀ ਨਾਲ ਕੰਮ ਕਰੀ ਜਾਂਦੇ ਹੈਗੇ ਆ, ਅਸੀਂ ਸੈਟੀਸਫਾਈ ਹਾਂ, ਬਹੁਤ ਸੈਟੀਸਫਾਈ ਹੈਗੇ ਹਾਂ, ਪਰਮਾਤਮਾ ਦੀ ਮਿਹਰ ਹੈ ਜੀ।
ਇੱਕ ਮੇਰਾ ਲਾਸਟ ਸਵਾਲ ਹੈ ਇਹਦੇ ਵਿੱਚ, ਹੁਣ ਅਹ, ਕਿੰਨਾ ਕੁ ਖਰਚੇ ਦੀ ਆਪਾਂ ਗੱਲ ਕਰੀਏ ਆ ਜਾਂਦਾ ਵੀ ਜੇਕਰ ਅਹ, ਕਿਉਂਕਿ ਤੁਸੀਂ ਦੱਸ ਦਿੱਤਾ ਵੀ ਪੜ੍ਹਾਈ ਦੀ ਲੋੜ ਨਹੀਂ, ਉਮਰ ਦੱਸ ਦਿੱਤਾ ਵੀ ਜਿੰਨਾ ਪੜ੍ਹੇ ਉਸ ਹਿਸਾਬ ਨਾਲ ਕੰਮ ਉਹਨੂੰ ਦਿੱਤਾ ਜਾਂਦਾ ਤੇ ਕੋਈ ਨਾ ਕੋਈ ਹੁਨਰ ਹੋਵੇ ਤਾਂ ਉਹ ਬਹੁਤ ਵਧੀਆ ਸਗੋਂ ਬੰਦੇ ਦੇ ਅੱਗੇ ਕੰਮ ਆਉਂਦਾ।
ਜੀ,
ਤੇ ਖਰਚਾ ਹੁਣ ਗੱਲ ਰਹਿ ਗਈ ਖਰਚੇ ਦੀ, ਖਰਚਾ ਕਿੰਨਾ ਕੁ ਆਇਆ?
ਖਰਚਾ ਦੇਖੋ ਸਾਡੇ ਕੋਲੇ ਜੀ ਹੁਣ ਪਿੱਛੇ ਜੇ ਕੰਮ ਆਇਆਗਾ ਤਾਂ ਪਚਵੰਜਾ ਹਜ਼ਾਰ ਰੁਪਏ ਤੋਂ ਖਰਚਾ ਸ਼ੁਰੂ ਹੋ ਕੇ ਦੋ ਲੱਖ ਰੁਪਏ ਤੱਕ ਖਰਚਾ ਪਿਆ ਹੈਗਾ। ਜੇ ਤੁਸੀਂ ਡਰਾਈਵਰੀ 'ਚ ਜਾਣਾ ਚਾਹੁੰਦੇ ਹੋ ਤਾਂ ਉਹਦਾ ਅਲੱਗ ਖਰਚਾ, ਜੇ ਤੁਸੀਂ ਵੈਲਡਰ, ਪਲੰਬਰ, ਕਾਰਪੈਂਟਰ 'ਚ ਜਾਣਾ ਚਾਹੁੰਦੇ ਹੈਗੇ ਹੋ ਉਹ ਉਹਦਾ ਅਲੱਗ ਖਰਚਾ ਜੀ।
ਉਹਦਾ ਫਿਰ
ਹਾਂਜੀ, ਸੋ ਹਜ਼ਾਰਾਂ 'ਚ ਸ਼ੁਰੂ, ਪਚਵੰਜਾ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ ਸਾਡੇ ਕੋਲ ਖਰਚਾ।
ਇੱਕ ਹੋਰ ਇਹਦੇ ਵਿੱਚ ਨਾ ਕਈ ਵਾਰ ਕੋਈ ਕਮੈਂਟ ਕਰ ਦਿੰਦੇ ਆ ਵੀ ਪਾਸਪੋਰਟ ਕਈ ਵਾਰ ਕਹਿੰਦੇ ਹੁੰਦੇ ਵੀ ਕੰਪਨੀ ਰੱਖ ਲੈਂਦੀ, ਕੋਈ ਇਦਾਂ ਦੀ ਹੈਗਾ ਕਿ ਪਾਸਪੋਰਟ ਜਾਂ ਕੋਈ ਅਜਿਹੀ ਕੋਈ ਫਾਰਮੈਲਿਟੀ ਹੁੰਦੀ ਵੀ ਕੰਪਨੀ ਉਹ ਆਪਦੇ ਕੋਲ ਰੱਖ?
ਹਾਂਜੀ ਹਾਂਜੀ, ਮੈਂ ਤੁਹਾਨੂੰ ਇਹ ਗੱਲ ਤੇ ਸਪਸ਼ਟ ਕਰਨਾ ਚਾਹੂੰਗਾ, ਪਾਸਪੋਰਟ ਕੰਪਨੀਆਂ ਉੱਥੇ ਰੱਖਦੀਆਂ, ਕਾਰਨ ਕੀ ਹੁੰਦਾ ਉੱਥੇ ਜਿਹੜੇ ਲਾਲਚ ਦੇ ਵਿੱਚ ਆ ਕੇ ਮੁੰਡੇ ਉੱਥੇ ਦੋ ਨੰਬਰ ਦੇ ਕੰਮ, ਮਤਲਬ ਉੱਥੇ ਵਿਸਕੀ ਵੀ ਵੇਚਦੇ ਆ ਲੋਕੀ।
ਹਾਂ ਹਾਂ
ਜੇ ਆਪਾਂ ਅਲੱਗ ਚਿੱਟੇ ਨਸ਼ਿਆਂ ਦੀ ਗੱਲ ਕਰੀਏ ਤਾਂ ਉੱਥੇ ਵੀ ਜਿਹੜਾ ਜਿਹੜਾ ਵਿਕਦਾ ਹੈਗਾ ਆ, ਲੋਕੀ ਵੇਚਦੇ ਹੈਗੇ ਆ। ਮੈਂ ਨਾਂ ਨਹੀਂ ਲੈਂਦਾ ਪਿੰਡਾਂ ਦਾ, ਮੇਰੇ ਕੋਲੋਂ ਬੱਚੇ ਗਏ ਸੀ ਦੋ ਹਜ਼ਾਰ ਸੋਲਾਂ 'ਚ, ਉਹਨਾਂ ਨੇ ਤਿੰਨ ਸਾਲ ਮਿਹਨਤ ਕੀਤੀ, ਫਿਰ ਤਿੰਨ ਸਾਲ ਮਿਹਨਤ ਕਰਨ ਤੋਂ ਬਾਅਦ ਕਿਸੇ ਦੇ ਹੱਥੀਂ ਚੜ੍ਹ ਗਏ ਉਹ, ਤਾਂ ਉੱਥੇ ਉਹ ਚਿੱਟਾ ਕੋਈ ਪਾਊਡਰ ਆਉਂਦਾ ਅਲੱਗ, ਜਿਵੇਂ ਸਮੈਕ ਟਾਈਪ ਨਹੀਂ ਹੁੰਦਾ, ਕੁਛ ਹੋਰ ਡਿਫਰੈਂਟ ਪਾਊਡਰ ਉੱਥੇ ਜਾਂਦਾ ਗਾ, ਤਾਂ ਉਹ ਵੇਚਦੇ ਸੀਗੇ ਟੈਕਸੀ ਦੇ ਵਿੱਚ ਜੀ। ਉਹ ਕਿਤੇ ਪੁਲਿਸ ਨੇ ਅਰੈਸਟ ਕਰ ਲਏ ਤੇ ਉਹ ਤਿੰਨ ਸਾਲ ਤਿੰਨ ਮਹੀਨੇ ਉਹਨਾਂ ਨੂੰ ਜੇਲ੍ਹ 'ਚ ਰੱਖਿਆ, ਤਿੰਨ ਮਹੀਨੇ ਜੇਲ੍ਹ 'ਚ ਰੱਖਣ ਤੋਂ ਬਾਅਦ ਉਹਨਾਂ ਨੇ ਇੰਡੀਆ ਭੇਜਿਆ। ਤਾਂ ਕੰਪਨੀਆਂ ਪਾਸਪੋਰਟ ਇਸ ਕਰਕੇ ਰੱਖਦੀਆਂ, ਉਹਨਾਂ ਨੂੰ ਬੱਚੇ ਨੂੰ ਡਰ ਰਹਿੰਦਾ ਗਾ ਵੀ ਸਾਡਾ ਪਾਸਪੋਰਟ ਕੰਪਨੀ ਦੇ ਵਿੱਚ ਆ, ਕੰਪਨੀ ਸਾਡੀ ਜ਼ਿੰਮੇਵਾਰ ਹੈਗੀ ਆ ਸਾਡੇ ਤੇ, ਠੀਕ ਹੈ ਜੀ। ਇਸ ਕਰਕੇ ਪਾਸਪੋਰਟ ਕੰਪਨੀ ਰੱਖਦੀ ਹੈ ਵੀ ਬੱਚਾ ਇੱਕ ਨੰਬਰ 'ਚ ਰਵੇ, ਦੋ ਨੰਬਰ 'ਚ ਨਾ ਹੋ ਸਕੇ ਉੱਥੇ, ਉਹ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਜੀ ਇਹ ਹੈਗਾ, ਤਾਂ ਕਰਕੇ ਕੰਪਨੀਆਂ ਪਾਸਪੋਰਟ ਰੱਖਦੀਆਂ ਆਪਦੇ ਕੋਲੇ।
ਧੰਨਵਾਦ ਦਵਿੰਦਰ ਜੀ, ਉਹ ਪੂਰੀ ਗੱਲਬਾਤ
ਜੀ ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਸ਼ੁਕਰੀਆ ਜੀ। ਔਰ ਵੀ ਇਸ ਮਾਧਿਅਮ ਰਾਹੀਂ ਜਿੰਨੇ ਵੀ ਬੱਚੇ ਵੀਡੀਓ ਦੇਖ ਰਹੇ ਹੈਗੇ ਆ, ਤਾਂ ਅਸੀਂ ਪਿਛਲੇ ਇੰਨੇ ਸਾਲਾਂ ਤੋਂ ਸੇਵਾ ਕਰ ਰਹੇ ਹੈਗੇ ਆ, ਕਰਦੇ ਰਵਾਂਗੇ ਜੀ, ਠੀਕ ਹੈ ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ, welcome ਜੀ।